ਪੰਜਵਾਂ ਟੀ ਟਵੰਟੀ ਮੁਕਾਬਲਾ ਅੱਜ ਜ਼ਿੰਬਾਬਵੇ ਤੇ ਭਾਰਤ ਵਿਚਕਾਰ ਖੇਡਿਆ ਗਿਆ ਤੇ ਇਸ ਦੇ ਵਿੱਚ ਵੀ ਭਾਰਤੀ ਟੀਮ ਨੇ ਜਿੱਤ ਹਾਸਲ ਕਰ ਲਈ ਹੈ। ਪੰਜ ਦੇ ਵਿੱਚੋਂ ਚਾਰ ਮੁਕਾਬਲੇ ਜਿੱਤ ਕੇ ਭਾਰਤੀ ਟੀਮ ਲੜੀ ਦੇ ਵਿੱਚ ਜਿਹੜੀ ਹੈ ਸ਼ਾਨਦਾਰ ਪ੍ਰਦਰਸ਼ਨ ਕਰਦੀ ਦਿਖਾਈ ਦਿੱਤੀ ਹੈ ਤੇ ਇਸ ਚੌਥੇ ਮੁਕਾਬਲੇ ਨੂੰ ਜਿੱਤ ਕੇ ਭਾਰਤੀ ਟੀਮ ਨੇ ਲੜੀ ਚਾਰ ਇੱਕ ਦੇ ਨਾਲ ਜਿੱਤ ਲਈ ਹੈ ਅਤੇ ਬਿਆਲੀ ਦੌੜਾਂ ਦੇ ਨਾਲ ਅੱਜ ਵਾਲਾ ਮੈਚ ਭਾਰਤੀ ਟੀਮ ਨੇ ਆਪਣੇ ਨਾਮ ਕੀਤਾ ਹੈ। ਇਸ ਦੇ ਵਿੱਚ ਸਭ ਤੋਂ ਜ਼ਿਆਦਾ ਦੌੜਾਂ ਸੰਜੂ ਸੈਮਸਨ ਦੇ ਵੱਲੋਂ ਬਣਾਈਆਂ ਗਈਆਂ, ਜੋ ਲਗਾਤਾਰ ਪਿਛਲੇ ਮੁਕਾਬਲਿਆਂ ਦੇ ਵਿੱਚ ਮੌਕਾ ਉਹਨਾਂ ਨੂੰ ਜ਼ਿਆਦਾ ਮਿਲਦਾ ਦਿਖਾਈ ਨਹੀਂ ਸੀ ਦੇ ਰਿਹਾ ਤੇ ਅੱਜ ਜਦੋਂ ਉਹਨਾਂ ਨੂੰ ਮੌਕਾ ਮਿਲਿਆ ਤਾਂ ਉਹਨਾਂ ਦੇ ਵੱਲੋਂ ਚੰਗੀ ਪਾਰੀ ਖੇਡੀ ਗਈ ਤੇ ਉਹਨਾਂ ਦੇ ਨਾਲ ਰਿਆਨ ਪਰਾਗ ਦੇ ਵੱਲੋਂ ਵੀ ਯੋਗਦਾਨ ਦਿੱਤਾ ਗਿਆ ਅਤੇ ਸ਼ਿਵਮ ਦੁਬੇ ਨੇ ਵੀ ਚੰਗੀ ਤੇਜ਼ ਤਰਾਰ ਪਾਰੀ ਖੇਡੀ ਹੈ ਤੇ ਸ਼ਿਵਮ ਦੁਬੇ ਨੇ ਬਾਰਾਂ ਬਾਲਾਂ ਤੇ ਛੱਬੀ ਦੌੜਾਂ ਬਣਾਈਆਂ। ਇਸ ਤੋਂ ਇਲਾਵਾ ਜੇਕਰ ਭਾਰਤੀ ਗੇਂਦਬਾਜ਼ਾਂ ਦੀ ਗੱਲ ਕੀਤੀ ਜਾਵੇ ਤਾਂ ਮੁਕੇਸ਼ ਕੁਮਾਰ ਨੇ ਚਾਰ ਵਿਕਟਾਂ ਹਾਸਲ ਕੀਤੀਆਂ ਨੇ, ਤਿੰਨ ਪੁਆਇੰਟ ਤਿੰਨ ਓਵਰਾਂ ਦੇ ਵਿੱਚ ਬਾਈ ਦੌੜਾਂ ਦਿੱਤੀਆਂ ਤੇ ਚਾਰ ਖਿਡਾਰੀ ਜਿਹੜੇ ਆ ਜ਼ਿੰਬਾਬਵੇ ਦੇ ਆਊਟ ਕੀਤੇ। ਇਸ ਤਰੀਕੇ ਦੇ ਨਾਲ ਭਾਰਤੀ ਟੀਮ ਦੀ ਗੇਂਦਬਾਜ਼ੀ ਅਤੇ ਬੱਲੇਬਾਜ਼ੀ ਇੱਥੇ ਚੰਗਾ ਪ੍ਰਦਰਸ਼ਨ ਕਰਦੀ ਦਿਖਾਈ ਦਿੱਤੀ ਹੈ, ਕਿਉਂਕਿ ਨੌਜਵਾਨਾਂ ਨੂੰ ਮੌਕਾ ਦਿੱਤਾ ਗਿਆ ਸੀ। ਵਰਲਡ ਕੱਪ ਜਿੱਤਣ ਤੋਂ ਬਾਅਦ ਸੀਨੀਅਰ ਖਿਡਾਰੀ ਨੇ ਜਿਹੜੇ ਉਹ ਰੈਸਟ ਤੇ ਸਨ ਤੇ ਕਈਆਂ ਨੇ ਸੰਨਿਆਸ ਵੀ ਲੈ ਲਿਆ ਹੈ, ਤਾਂ ਉਸ ਤੋਂ ਬਾਅਦ ਨੌਜਵਾਨਾਂ ਨੂੰ ਇਹ ਮੌਕਾ ਦਿੱਤਾ ਗਿਆ ਸੀ, ਜਿਸ ਨੂੰ ਮੌਕੇ ਨੂੰ ਕਾਫੀ ਚੰਗੀ ਤਰ੍ਹਾਂ ਜਿਹੜੇ ਭੁਨਾਉਂਦੇ ਹੋਏ ਨਜ਼ਰ ਆਏ ਨੇ ਨੌਜਵਾਨ, ਭਾਵੇਂ ਸੰਜੂ ਸੈਮਸਨ ਹੋਵੇ, ਸ਼ਿਵਮ ਦੁਬੇ ਹੋਵੇ ਜਾਂ ਫਿਰ ਇਸ ਤੋਂ ਇਲਾਵਾ ਰਿਆਨ ਪਰਾਗ ਹੋਵੇ ਅਤੇ ਅਭਿਸ਼ੇਕ ਸ਼ਰਮਾ ਹੋਵੇ। ਵਾਸ਼ਿੰਗਟਨ ਸੁੰਦਰ ਦੀ ਵੀ ਸਾਰੇ ਮੁਕਾਬਲਿਆਂ ਦੇ ਵਿੱਚ ਗੇਂਦਬਾਜ਼ੀ ਚੰਗੀ ਰਹੀ ਹੈ। ਅੱਜ ਵੀ ਉਸ ਦੇ ਵੱਲੋਂ ਗੇਂਦਬਾਜ਼ੀ ਚੰਗੀ ਕੀਤੀ ਗਈ, ਇੱਕ ਵਿਕਟ ਹਾਸਲ ਕੀਤੀ ਗਈ ਹੈ। ਤਾਂ ਭਾਰਤੀ ਟੀਮ ਨੇ ਓਵਰਆਲ ਜਿਹੜਾ ਪ੍ਰਦਰਸ਼ਨ ਚੰਗਾ ਕੀਤਾ ਇਸ ਲੜੀ ਦੇ ਵਿੱਚ। ਪਹਿਲਾ ਮੁਕਾਬਲਾ ਭਾਰਤੀ ਟੀਮ ਭਾਵੇਂ ਹਾਰ ਗਈ, ਪਰ ਉਸ ਤੋਂ ਬਾਅਦ ਚਾਰ ਮੁਕਾਬਲੇ ਖੇਡੇ ਤੇ ਚਾਰੇ ਦੇ ਚਾਰੇ ਜਿੱਤ ਕੇ ਭਾਰਤੀ ਟੀਮ ਨੇ ਚੰਗੀ ਵਾਪਸੀ ਇਸ ਲੜੀ ਦੇ ਵਿੱਚ ਕੀਤੀ। ਤੇ ਜ਼ਿੰਬਾਬਵੇ ਦੀ ਫੀਲਡਿੰਗ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਹੱਦਜਨਕ ਜਿਹੜੀ ਆ ਉਹ ਮਾੜੀ ਜਿਹੜੀ ਫੀਲਡਿੰਗ ਸੀ ਜ਼ਿੰਬਾਬਵੇ ਦੀ ਹਰ ਮੈਚ ਦੇ ਵਿੱਚ ਦਿਖਾਈ ਦਿੱਤੀ ਹੈ। ਕਾਫੀ ਕੈਚ ਉਹਨਾਂ ਦੇ ਵੱਲੋਂ ਛੁੱਟੇ, ਕਾਫੀ ਚੌਕੇ ਜਿਹੜੇ ਆ ਉਹਨਾਂ ਦੇ ਹੱਥਾਂ ਚੋਂ ਨਿਕਲੇ ਤੇ ਜਿਹੜੇ ਰਨ ਆਊਟ ਕਰਨ ਦੇ ਮੌਕੇ ਵੀ ਕਈ ਵਾਰ ਮਿਲਦੇ ਸਨ, ਉਹ ਵੀ ਚੰਗੀ ਤਰ੍ਹਾਂ ਉਹ ਕਾਬੂ ਨਹੀਂ ਕਰ ਸਕੇ। ਤਾਂ ਭਾਰਤੀ ਟੀਮ ਦੇ ਗੇਂਦਬਾਜ਼ ਅਤੇ ਬੱਲੇਬਾਜ਼ ਚੰਗਾ ਪ੍ਰਦਰਸ਼ਨ ਕਰਦੇ ਸਾਰੇ ਮੁਕਾਬਲਿਆਂ 'ਚ ਨਜ਼ਰ ਆਏ। ਪਹਿਲਾਂ ਅਭਿਸ਼ੇਕ ਸ਼ਰਮਾ ਨੇ ਸ਼ਤਕ ਲਾਇਆ, ਉਸ ਤੋਂ ਬਾਅਦ ਸ਼ੁਭਮਨ ਗਿੱਲ ਨੇ ਚੰਗੀਆਂ ਦੋ ਪਾਰੀਆਂ ਖੇਡੀਆਂ। ਪਰ ਅੱਜ ਵਾਲੇ ਮੁਕਾਬਲੇ ਦੀ ਗੱਲ ਕੀਤੀ ਜਾਵੇ ਤਾਂ ਅੱਜ ਨਾ ਤਾਂ ਸ਼ੁਭਮਨ ਗਿੱਲ ਚੱਲੇ, ਨਾ ਹੀ ਯਸ਼ਸਵੀ ਜਾਇਸਵਾਲ ਚੱਲੇ ਅਤੇ ਨਾ ਹੀ ਉਹਨਾਂ ਤੋਂ ਬਾਅਦ ਆਏ ਅਭਿਸ਼ੇਕ ਸ਼ਰਮਾ ਚੱਲੇ। ਤਾਂ ਉਸ ਤੋਂ ਬਾਅਦ ਜੋ ਮਿਡਲ ਆਰਡਰ ਸੀ ਉਸ ਦੇ ਉੱਤੇ ਜ਼ਿੰਮੇਵਾਰੀ ਆਣ ਪਈ ਤੇ ਸ਼ੁਭਮਨ ਗਿੱਲ ਤੋਂ ਬਾਅਦ ਜਦੋਂ ਸੰਜੂ ਸੈਮਸਨ ਆਉਂਦੇ ਆ, ਉਹਨਾਂ ਦੇ ਵੱਲੋਂ ਚੰਗੀ ਪਾਰੀ ਖੇਡੀ ਜਾਂਦੀ ਹੈ। ਸ਼ਿਵਮ ਦੁਬੇ ਨੇ ਵੀ ਆਪਣਾ ਚੰਗਾ ਕਿਰਦਾਰ ਦਿਖਾਇਆ ਅਤੇ ਤੇਜ਼ ਤਰਾਰ ਪਾਰੀ ਖੇਡ ਕੇ ਭਾਰਤੀ ਟੀਮ ਨੂੰ ਜਿਹੜਾ ਸਕੋਰ ਹੈ ਉਹ ਇੱਕ ਸੌ ਸਤਾਹਠ ਤੱਕ ਲਿਜਾਣ 'ਚ ਮਦਦ ਕੀਤੀ। ਜੇਕਰ ਗੱਲ ਰਿਆਨ ਪਰਾਗ ਦੀ ਕਰੀਏ ਤਾਂ ਉਹਨਾਂ ਨੂੰ ਪਹਿਲੇ ਮੁਕਾਬਲਿਆਂ 'ਚ ਮੌਕਾ ਜ਼ਰੂਰ ਮਿਲਿਆ ਸੀ, ਪਰ ਉਸ ਤੋਂ ਬਾਅਦ ਜਦੋਂ ਬਾਕੀ ਦੇ ਖਿਡਾਰੀ ਜਿਹੜੇ ਵਰਲਡ ਕੱਪ ਵਾਲੀ ਟੀਮ ਦੇ ਵਿੱਚ ਸਨ, ਉਹਨਾਂ ਨੂੰ ਵਾਪਸ ਟੀਮ ਦੇ ਨਾਲ ਜੋੜਿਆ ਗਿਆ, ਤਾਂ ਉਹਨਾਂ ਨੂੰ ਬਾਹਰ ਬਿਠਾ ਦਿੱਤਾ ਗਿਆ ਸੀ ਤੇ ਪਿਛਲੇ ਮੁਕਾਬਲੇ 'ਚ ਉਹਨਾਂ ਦੀ ਵਾਰੀ ਨਹੀਂ ਸੀ ਆਈ। ਤੇ ਇਸ ਵਾਰ ਜਦੋਂ ਉਹਨਾਂ ਦੀ ਵਾਰੀ ਆਈ ਤਾਂ ਉਹਨਾਂ ਨੇ ਵੀ ਕੁਝ ਕਰਨ ਦੀ ਕੋਸ਼ਿਸ਼ ਜ਼ਰੂਰ ਕੀਤੀ, ਪਰ ਉਹ ਆਪਣੀ ਜੋ ਪਾਰੀ ਹੈ ਜ਼ਿਆਦਾ ਲੰਬੀ ਨਹੀਂ ਲਿਜਾ ਸਕੇ ਅਤੇ ਉਹਨਾਂ ਦੇ ਵੱਲੋਂ ਚੌਵੀ ਗੇਂਦਾਂ ਤੇ ਬਾਈ ਦੌੜਾਂ ਬਣਾਈਆਂ ਗਈਆਂ ਸੀ, ਜਿਸ ਦਾ ਯੋਗਦਾਨ ਸਦਕਾ ਹੀ ਭਾਰਤੀ ਟੀਮ ਇੱਕ ਸੌ ਸਤਾਹਠ ਦੌੜਾਂ ਦੇ ਜਿਹੜੇ ਆ ਮੁਕਾਮ ਤੱਕ ਪਹੁੰਚ ਸਕੀ। ਉਸ ਤੋਂ ਬਾਅਦ ਜੋ ਵਾਰੀ ਆਈ ਜ਼ਿੰਬਾਬਵੇ ਦੀ ਬੈਟਿੰਗ ਦੀ, ਤਾਂ ਉਹਨਾਂ ਦੀ ਬੈਟਿੰਗ ਦੇ ਵਿੱਚ ਜਿਹੜੇ ਆ ਭਾਰਤੀ ਟੀਮ ਦੇ ਗੇਂਦਬਾਜ਼ ਆ ਉਹਨਾਂ ਨੂੰ ਚੱਲਣ ਨਹੀਂ ਦਿੰਦੇ ਤੇ ਭਾਰਤੀ ਗੇਂਦਬਾਜ਼ਾਂ ਦੀ ਚੰਗੀ ਗੇਂਦਬਾਜ਼ੀ ਦੇ ਸਦਕਾ ਹੀ ਉਹਨਾਂ ਨੂੰ ਇੱਕ ਸੌ ਪੱਚੀ ਦੌੜਾਂ ਤੇ ਆਲ ਆਊਟ ਕਰ ਦਿੱਤਾ ਭਾਰਤੀ ਟੀਮ ਨੇ। ਚਾਰ ਵਿਕਟਾਂ ਇਸ ਦੇ ਵਿੱਚ ਮੁਕੇਸ਼ ਕੁਮਾਰ ਲੈ ਜਾਂਦੇ ਆ, ਦੋ ਵਿਕਟਾਂ ਸ਼ਿਵਮ ਦੂਬੇ ਨੇ ਲਗਾਈਆਂ ਤੇ ਵਾਸ਼ਿੰਗਟਨ ਸੁੰਦਰ ਨੇ ਵੀ ਇੱਥੇ ਇੱਕ ਵਿਕਟ ਹਾਸਲ ਕੀਤੀ ਹੈ। ਕਾਫੀ ਕਿਫਾਇਤੀ ਗੇਂਦਬਾਜ਼ੀ ਉਹਨਾਂ ਦੇ ਵੱਲੋਂ ਕੀਤੀ ਗਈ। ਤਾਂ ਭਾਰਤੀ ਟੀਮ ਦੇ ਗੇਂਦਬਾਜ਼ਾਂ ਨੇ ਇੱਕ ਸੌ ਪੱਚੀ ਦੌੜਾਂ ਤੇ ਆਲ ਆਊਟ ਕਰ ਦਿੱਤਾ ਜਿਹੜੀ ਜ਼ਿੰਬਾਬਵੇ ਦੀ ਪਾਰੀ ਸੀ। ਜ਼ਿੰਬਾਬਵੇ ਦੀ ਗੱਲ ਕੀਤੀ ਜਾਵੇ ਤਾਂ ਮਾਇਰਸ ਦੇ ਵੱਲੋਂ ਬੱਤੀ ਬਾਲਾਂ ਤੇ ਚੌਂਤੀ ਦੌੜਾਂ ਬਣਾਈਆਂ ਗਈਆਂ, ਅਕਰਮ ਦੇ ਵੱਲੋਂ ਤੇਰਾਂ ਬਾਲਾਂ ਤੇ ਸਤਾਈ ਦੌੜਾਂ ਬਣਾਈਆਂ ਗਈਆਂ ਅਤੇ ਮਰੂਮਾਨੀ ਦੇ ਵੱਲੋਂ ਚੌਵੀ ਬਾਲਾਂ ਤੇ ਸਤਾਈ ਦੌੜਾਂ ਦੀ ਪਾਰੀ ਖੇਡੀ ਗਈ ਹੈ। ਤਾਂ ਉਹਨਾਂ ਦੇ ਵੱਲੋਂ ਕੋਸ਼ਿਸ਼ ਤਾਂ ਜ਼ਰੂਰ ਕੀਤੀ ਜਾ ਰਹੀ ਸੀ ਕਿ ਕਿਸ ਤਰੀਕੇ ਦੇ ਨਾਲ ਇਸ ਮੁਕਾਬਲੇ ਦੇ ਵਿੱਚ ਰੋਮਾਂਚ ਬਣਾਇਆ ਜਾ ਸਕੇ, ਇਸ ਨੂੰ ਜਿੱਤਣ ਵੱਲ ਵਧਿਆ ਜਾ ਸਕੇ, ਪਰ ਭਾਰਤੀ ਗੇਂਦਬਾਜ਼ਾਂ ਅੱਗੇ ਉਹਨਾਂ ਦੀ ਜ਼ਿਆਦਾ ਦੇਰ ਤੱਕ ਨਹੀਂ ਚੱਲੀ ਤੇ ਇੱਕ ਸੌ ਪੱਚੀ ਦੌੜਾਂ ਤੇ ਆਲ ਆਊਟ ਹੋ ਗਈ ਜ਼ਿੰਬਾਬਵੇ ਦੀ ਟੀਮ। ਭਾਰਤੀ ਟੀਮ ਨੇ ਚਾਰ ਇੱਕ ਦੇ ਨਾਲ ਲੜੀ ਨੂੰ ਜਿੱਤ ਲਿਆ। ਹੁਣ ਅਗਲੀ ਸੀਰੀਜ਼ ਭਾਰਤੀ ਟੀਮ ਖੇਡਣ ਜਾਵੇਗੀ ਸ਼੍ਰੀਲੰਕਾ ਦੇ ਵਿੱਚ, ਤਾਂ ਉਹਦਾ ਅਗਲਾ ਸ਼ਡਿਊਲ ਜੋ ਹੋਏਗਾ ਉਸ ਦੇ ਬਾਰੇ ਤੁਹਾਨੂੰ ਦੱਸਾਂਗੇ। ਭਾਰਤੀ ਟੀਮ ਦੀ ਕੀ ਅਨਾਉਂਸਮੈਂਟ ਹੁੰਦੀ ਹੈ, ਕਿਹੜੇ ਖਿਡਾਰੀਆਂ ਨੂੰ ਮੌਕਾ ਦਿੱਤਾ ਜਾਵੇਗਾ ਤੇ ਕਿਹੜੇ ਨਵੇਂ ਖਿਡਾਰੀ ਜਿਹੜੇ ਆ ਉਹ ਘਰ ਭੇਜ ਦਿੱਤੇ ਜਾਣਗੇ ਤੇ ਪੁਰਾਣੇ ਕਿਹੜੇ ਵਾਪਸ ਟੀਮ ਨਾਲ ਜੁੜ ਜਾਣਗੇ, ਉਹਨਾਂ ਬਾਰੇ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਤੁਸੀਂ ਜੁੜੇ ਰਹੋ ਕਾਰਨਰ ਟਾਕਸ ਦੇ ਨਾਲ, Cricket Corner ਦੇ ਨਾਲ।